ਪੰਜਾਬ ਵਿੱਚ ਡਰੈਗਨ ਫਲ ਇੱਕ ਨਵਾਂ ਫਲ ਹੈ, ਜਿਸ ਦੀ ਬਾਗਬਾਨੀ ਤਹਿਤ ਬਹੁਤ ਸਾਰੇ ਬਾਗਬਾਨ ਅੱਗੇ ਆ ਰਹੇ ਹਨ। ਡਰੈਗਨ ਫਲ ਬਹੁਤ ਹੀ ਗੁਣਕਾਰੀ ਅਤੇ ਸਵਾਦਲਾ ਫਲ ਹੈ, ਜਿਸ ਦੇ ਸਾਡੀ ਸਿਹਤ ਉੱਤੇ ਚੰਗੇ ਪ੍ਰਭਾਵ ਦੇਖਣ ਨੂੰ ਮਿਲਦੇ ਹਨ। ਪੰਜਾਬ ਵਿੱਚ ਹੁਣ ਬਹੁਤ ਸਾਰੇ ਨੌਜਵਾਨ ਕਿਸਾਨ ਇਸ ਡਰੈਗਨ ਫਲ ਦੀ ਕਾਸ਼ਤ ਕਰ ਰਹੇ ਹਨ ਅਤੇ ਵਧੀਆ ਮੁਨਾਫਾ ਕਮਾ ਰਹੇ ਹਨ।
ਮੇਰਾ ਨਾਮ ਐਡਵੋਕੇਟ ਜਸਪ੍ਰੀਤ ਸਿੰਘ ਹੈ ਜੀ। ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਤੇ ਮੇਰਾ ਪਿੰਡ ਈਸੇਵਾਲ ਹੈ ਜੀ, ਲੁਧਿਆਣਾ ਡਿਸਟ੍ਰਿਕਟ 'ਚ ਪੈਂਦਾ, ਮੁੱਲਾਪੁਰ ਦਾਖੇ ਦੇ ਨਾਲ। ਤੇ ਮੈਂ ਡਰੈਗਨ ਫਰੂਟ ਦੀ ਖੇਤੀ ਕਰ ਰਿਹਾ ਤੇ ਦੋ ਹਜ਼ਾਰ ਸੋਲਾਂ ਤੋਂ ਕਮਰਸ਼ੀਅਲ ਖੇਤੀ ਸ਼ੁਰੂ ਕੀਤੀ ਸੀ ਇਹਦੀ, ਬਟ ਸ਼ੁਰੂਆਤ ਇਹਦੀ ਦੋ ਹਜ਼ਾਰ ਤੇਰਾਂ 'ਚ ਹੋ ਗਈ ਸੀਗੀ। ਟੈਰਸ ਗਾਰਡਨ ਤੋਂ ਸ਼ੁਰੂਆਤ ਕੀਤੀ ਸੀਗੀ ਤੇ ਕੁਝ ਦੋ ਕੁ ਬੂਟੇ ਡਰੈਗਨ ਦੇ ਵੀ ਲਾਏ ਸੀ। ਉਸ ਤੋਂ ਬਾਅਦ ਇਹਦੇ 'ਚ ਇੰਟਰਸਟ ਆਇਆ ਕਿ ਦੇਖਿਆ ਕਿ ਬਹੁਤ ਵਧੀਆ ਪ੍ਰੈਕਟੀਕਲ ਫਸਲ ਹੈਗੀ ਆ, ਕਿ ਉਹਨਾਂ ਇਹਨੂੰ ਇੰਪਲੀਮੈਂਟ ਕੀਤਾ ਜਾਵੇ। ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਸੌ ਖੰਭੇ ਤੋਂ ਸ਼ੁਰੂਆਤ ਕੀਤੀ ਸੀਗੀ ਤੇ ਸੌ ਖੰਭੇ ਤੋਂ ਕਰਦੇ ਕਰਦੇ ਅੱਜ ਮੇਰੇ ਕੋਲੇ ਅੱਠ ਏਕੜ ਪੈਲੀ ਹੋ ਗਈ ਹੈ। ਤੇ ਕਮਰਸ਼ੀਅਲ ਦੇ ਤੌਰ ਤੇ ਗੱਲ ਕਰਾਂ, ਮੇਰੇ ਕੋਲੇ ਇਸ ਟਾਈਮ ਨੱਬੇ ਵੈਰਾਈਟੀਆਂ ਨੇ ਡਰੈਗਨ ਦੀਆਂ। ਤੇ ਡਰੈਗਨ ਤੋਂ ਹਟ ਕੇ ਜੇ ਗੱਲ ਕਰਾਂ, ਤਕਰੀਬਨ ਤਿੰਨ ਸੌ ਤੋਂ ਵੱਧ ਤਰ੍ਹਾਂ ਦਾ ਫਰੂਟ ਮੈਂ ਆਪਣੇ ਫਾਰਮ ਤੇ ਉਗਾਉਣਾ ਪਿਆ, ਜਿਹਦੇ 'ਚ ਪੈਸ਼ਨ ਫਰੂਟ ਹੈ, ਅਵਾਕਾਡੋ ਹੈ, ਬਲੈਕਬੈਰੀ ਹੈ, ਬਲੂਬੈਰੀ ਹੈ, ਜਬੋਟੀਕਾਬਾ ਹੈ ਤੇ ਹੋਰ ਕਿੰਨੇ ਤਰ੍ਹਾਂ ਦੇ ਹਰ ਤਰ੍ਹਾਂ ਹਰ ਦੁਨੀਆ ਮੁਲਕ ਦਾ ਫਰੂਟ ਮੈਂ ਆਪਣੇ ਫਾਰਮ ਤੇ ਉਗਾਉਣਾ ਪਿਆ। ਤੇ ਡਰੈਗਨ ਫਰੂਟ ਦੀ ਜੇ ਗੱਲ ਕਰਾਂ, ਬਹੁਤ ਵਧੀਆ ਫਸਲ ਹੈ, ਆਪਣੇ ਪੰਜਾਬ ਦੇ ਵਾਤਾਵਰਨ ਦੇ ਹਿਸਾਬ ਨਾਲ ਬਹੁਤ ਢੁਕਵੀਂ ਫਸਲ ਹੈ। ਇਹਨੂੰ ਪਾਣੀ ਵੀ ਘੱਟ ਚਾਹੀਦਾ। ਕਮਰਸ਼ੀਅਲ ਪੁਆਇੰਟ ਆਫ View ਨਾਲ ਗੱਲ ਕਰੀਏ ਤਾਂ ਵਧੀਆ ਮੁਨਾਫਾ ਮਿਲ ਜਾਂਦਾ। ਜੋ ਅੱਜ ਦਾ ਇਸ ਸਾਲ ਦਾ ਜੋ ਰੇਟ ਚੱਲ ਰਿਹਾ, ਇਹਦਾ ਤਕਰੀਬਨ ਇੱਕ ਸੌ ਅੱਸੀ ਤੋਂ ਇੱਕ ਸੌ ਨੱਬੇ ਰੁਪਏ ਕਿਲੋ ਮਾਰਕੀਟ 'ਚ ਵਿਕ ਰਿਹਾ। ਜੋ ਲਾਲ ਤਰ੍ਹਾਂ ਦੀ ਲਾਲ ਕਲਰ ਦਾ ਫਰੂਟ ਆਉਂਦਾ, ਜਿਹੜਾ ਅੰਦਰੋਂ ਲਾਲ ਹੁੰਦਾ। ਇਹਦੇ ਅਲੱਗ-ਅਲੱਗ ਤਰ੍ਹਾਂ ਦੇ ਵੈਰਾਈਟੀਆਂ ਨੇ। ਮੁੱਖ ਜਿਹੜੀਆਂ ਤਿੰਨ ਕਿਸਮਾਂ ਨੇ, ਇੱਕ ਬਾਹਰੋਂ ਲਾਲ ਹੁੰਦਾ, ਇੱਕ ਅੰਦਰੋਂ ਚਿੱਟਾ, ਇੱਕ ਬਾਹਰੋਂ ਲਾਲ ਹੈ ਅੰਦਰੋਂ ਲਾਲ ਹੈ, ਇੱਕ ਬਾਹਰੋਂ ਪੀਲਾ ਤੇ ਅੰਦਰੋਂ ਚਿੱਟਾ। ਇਹਦੇ 'ਚ ਮੁੱਖ ਤਿੰਨ ਕਿਸਮਾਂ ਨੇ ਤੇ ਬਾਕੀ ਜਿਹੜੀਆਂ ਵੈਰਾਈਟੀਆਂ ਆ ਜਾਂਦੀਆਂ ਉਹਦੇ ਵਿੱਚ ਹੀ ਆਉਂਦੀਆਂ ਨੇ। ਆਪਣੇ ਜਿਹੜੀ ਜ਼ਿਆਦਾ ਡਿਮਾਂਡ ਆਉਂਦੀ ਹੈ ਬਾਹਰੋਂ ਲਾਲ ਤੇ ਅੰਦਰੋਂ ਲਾਲ, ਉਹਦੀ ਡਿਮਾਂਡ ਜ਼ਿਆਦਾ ਆਉਂਦੀ ਹੈ ਕਿਉਂਕਿ ਉਹ ਥੋੜ੍ਹਾ ਜਿਹਾ ਮਿਠਾਸ ਉਹਦੇ 'ਚ ਵੱਧ ਹੈ। ਤੇ ਆਪਣੀ ਵੀ ਫਿਲਹਾਲ ਉਹਦੇ ਹੀ ਜ਼ਿਆਦਾ ਬੂਟੇ ਵਧਾਏ ਹੋਏ ਨੇ। ਤੇ ਜਿਹੜੇ ਨੋਰਮਲ ਗੱਲ ਕਰਾਂ, ਪਹਿਲੇ ਪੁਰਾਣੇ ਸਿਸਟਮ ਜਿਹੜਾ ਖੰਭਾ ਤੇ ਰਿੰਗ ਸਿਸਟਮ ਹੁੰਦਾ, ਜਿਹੜਾ ਪੋਲ ਦੇ ਉੱਪਰ ਗੋਲ ਚੱਕਰ ਲੱਗਦਾ, ਜਿਹਨੂੰ ਗੋਲ ਚੱਕਰ ਵਿਧੀ ਕਹਿ ਦਿੰਦੇ ਆ, ਉਹਦੇ ਹਿਸਾਬ ਨਾਲ ਇੱਕ ਏਕੜ 'ਚ ਪੰਜ ਸੌ ਖੰਭਾ ਲੱਗਦਾ ਤੇ ਉਹਦੇ ਹਰ ਇੱਕ ਖੰਭੇ ਤੇ ਚਾਰ ਬੂਟੇ ਲੱਗਦੇ ਆ ਚਾਰੋਂ ਪਾਸੇ, ਤੇ ਦੋ ਹਜ਼ਾਰ ਬੂਟਾ ਪਰ ਏਕੜ ਹੋ ਜਾਂਦਾ। ਪਰ ਜਿਹੜਾ ਅੱਜ ਕੱਲ੍ਹ ਨਵੀਂ ਵਿਧੀ ਲੱਗਦੀ ਹੈ, ਖੰਭਿਆਂ ਦੇ ਨਾਲ ਤਾਰਾਂ ਲੱਗਦੀਆਂ, ਉਹਨੂੰ ਟਰੈਲਿਸ ਸਿਸਟਮ ਕਹਿੰਦੇ ਆ, ਤੇ ਉਹਦੇ ਇੱਕ ਏਕੜ ਦੇ ਵਿੱਚ ਤਕਰੀਬਨ ਛੇ ਹਜ਼ਾਰ ਤੋਂ ਅੱਠ ਹਜ਼ਾਰ ਬੂਟਾ ਲੱਗ ਜਾਂਦਾ। ਤੇ ਇਹ ਜਿਹੜੇ ਟਰੈਲਿਸ ਵਿਧੀ ਨਾਲ ਇਹ ਫਾਇਦਾ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਆਪਾਂ ਜਿਹੜੇ ਪਹਿਲੇ ਸਾਲ ਦੂਜੇ ਸਾਲ ਬਹੁਤ ਸੋਹਣਾ ਮੁਨਾਫਾ ਆ ਜਾਂਦਾ, ਤੇ ਜਿਹੜੀ ਆਪਣੀ ਕੋਸਟ ਕਟਿੰਗ ਹੈ, ਜਿਹੜੇ ਆਪਾਂ ਖੰਭਿਆਂ ਤੇ ਖਰਚਾ ਕੀਤਾ, ਐਂਗਲਾਂ ਤੇ ਖਰਚਾ ਕੀਤਾ, ਤਾਰਾਂ ਤੇ ਖਰਚਾ ਕੀਤਾ, ਉਹ ਆਪਣਾ ਖਰਚਾ ਕਾਫੀ ਨਿਕਲ ਜਾਂਦਾ।
ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਬਤੌਰ ਪ੍ਰਮੁੱਖ ਫਲ ਵਿਗਿਆਨੀ ਕੰਮ ਕਰਦਾ। ਅੱਜ ਮੈਂ ਤੁਹਾਡੇ ਨਾਲ ਇੱਕ ਨਵੇਂ ਫਲ ਦੀ, ਜਿਹਨੂੰ ਅਸੀਂ ਡਰੈਗਨ ਫਰੂਟ ਕਹਿੰਦੇ ਹਾਂ, ਉਹਦੀ ਕਾਸ਼ਤ ਸੰਬੰਧੀ ਮੈਂ ਤੁਹਾਡੇ ਨਾਲ ਕੁਝ ਨੁਕਤੇ ਸਾਂਝੇ ਕਰਨੇ ਆ। ਜੇ ਮੈਂ ਗੱਲ ਕਰਾਂ ਡਰੈਗਨ ਫਰੂਟ ਦੀ, ਤੁਸੀਂ ਦੇਖਦੇ ਆ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੇ ਸਾਡੇ ਸਤਿਕਾਰਯੋਗ ਕਿਸਾਨ ਵੀਰ, ਬਹੁਤ ਉੱਦਮੀ ਕਿਸਾਨ ਵੀਰ ਡਰੈਗਨ ਫਰੂਟ ਦੀ ਖੇਤੀ ਚਾਰ ਪੰਜ ਸਾਲ ਤੋਂ ਅਸੀਂ ਵੀ ਦੇਖਦੇ ਹਾਂ ਕਿ ਉਹ ਕਾਫੀ ਮੁਨਾਫਾ ਕਮਾ ਰਹੇ ਹੈ। ਉਸੇ ਬਾਬਤ ਅਸੀਂ ਸੱਤ ਅੱਠ ਸਾਲ ਤੋਂ ਡਰੈਗਨ ਫਰੂਟ ਦੇ ਉੱਪਰ ਵੱਖ-ਵੱਖ ਖੋਜ ਜਿਹੜੇ ਟਰਾਇਲ ਅਸੀਂ ਲਗਾਏ ਸੀ ਅਤੇ ਅਸੀਂ ਉਹਨਾਂ ਖੋਜ ਟਰਾਇਲਾਂ ਦੇ ਵਿੱਚੋਂ ਜਿਹੜੀ ਡਰੈਗਨ ਫਰੂਟ ਹੈ ਉਹਦੀ ਕਾਸ਼ਤ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਸ਼ ਕਰ ਦਿੱਤੀ ਹੈ, ਜਿਸ ਦੇ ਵਿੱਚ ਅਸੀਂ ਦੋ ਵੈਰਾਈਟੀਆਂ, ਜਿਨ੍ਹਾਂ ਦੇ ਵਿੱਚ ਇੱਕ ਲਾਲ ਰੰਗ ਵਾਲੀ ਵੈਰਾਈਟੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਡਰੈਗਨ ਫਰੂਟ ਜਿਹੜਾ white one and dragon fruit ਜਿਹੜੀ ਰੈੱਡ ਹੈ ਡਰੈਗਨ ਰੈੱਡ ਵਨ, ਇਹ ਦੋ ਕਿਸਮਾਂ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਪੰਜਾਬ ਦੇ ਵਿੱਚ ਕਾਸ਼ਤ ਦੇ ਲਈ ਸਿਫਾਰਸ਼ ਕੀਤੀਆਂ। ਇਹ ਦੋ ਕਿਸਮਾਂ ਜਿਹੜੀਆਂ ਹੈਗੀਆਂ, ਇਹਨਾਂ ਦਾ ਝਾੜ ਵੀ ਬਹੁਤ ਅੱਛਾ ਹੈ, ਇਹਨਾਂ ਦੀ ਫਰੂਟ ਦੀ ਗੁਣਵੱਤਾ ਵੀ ਬਹੁਤ ਅੱਛੀ ਹੈ। ਅਸੀਂ ਇਹਨਾਂ ਦੋਨਾਂ ਕਿਸਮਾਂ ਦੀ ਕਾਸ਼ਤ ਕਰਕੇ ਚੋਖਾ ਮੁਨਾਫਾ ਵੀ ਕਮਾ ਸਕਦੇ ਹਾਂ। ਜੇ ਆਪਾਂ ਗੱਲ ਕਰੀਏ ਡਰੈਗਨ ਫਰੂਟ ਦੀ, ਇਹ ਇੱਕ ਭਾਵੇਂ ਬਾਹਰੀ ਫਰੂਟ ਹੈ, ਪਰ ਇਹ ਸਾਡੇ ਦੇਸ਼ ਦੇ ਵਿੱਚ ਖਾਸ ਕਰਕੇ ਗੁਜਰਾਤ, ਆਂਧਰਾ, ਮਹਾਰਾਸ਼ਟਰ ਦੇ ਵਿੱਚ ਇਹ ਫਰੂਟ ਕਾਫੀ ਵੱਡੇ ਪੱਧਰ 'ਤੇ ਉਗਾਇਆ ਜਾਂਦਾ ਹੈ। ਅਤੇ ਜੇ ਆਪਾਂ ਇੰਡੀਆ ਪੱਧਰ 'ਤੇ ਗੱਲ ਕਰੀਏ, ਭਾਰਤ ਪੱਧਰ 'ਤੇ ਗੱਲ ਕਰੀਏ, ਤਾਂ ਲਗਭਗ ਪੰਜਾਹ ਕੁ ਹਜ਼ਾਰ ਹੈਕਟੇਅਰ ਰਕਬਾ ਇਸ ਫਰੂਟ ਥੱਲੇ ਆ ਗਿਆ। ਇਸੇ ਬਾਬਤ ਅਸੀਂ ਫਸਲੀ ਵਿਭਿੰਨਤਾ ਨੂੰ ਮੁੱਖ ਰੱਖਦੇ ਹੋਏ ਕਣਕ ਝੋਨੇ ਦੇ ਚੱਕਰ ਤੋਂ ਅਸੀਂ ਜੇ ਹਟਣਾ ਤਾਂ ਇੱਕ ਸਾਡੇ ਕੋਲ ਵਧੀਆ ਆਪਸ਼ਨ ਜਿਹੜੀ ਡਰੈਗਨ ਫਰੂਟ ਦੀ ਕਾਸ਼ਤ ਦੀ ਹੈ ਉਹ ਅਸੀਂ ਲੈ ਕੇ ਆਏ ਹਾਂ। ਇਸ ਦੇ ਵਿੱਚ ਮੁੱਢਲੀ ਜਾਣਕਾਰੀ ਦੇ ਤੌਰ 'ਤੇ ਮੈਂ ਦੱਸ ਦੇਵਾਂ ਕਿ ਮੁੱਢਲਾ ਜਿਹੜਾ ਖਰਚਾ ਡਰੈਗਨ ਫਰੂਟ ਦਾ ਥੋੜ੍ਹਾ ਭਾਵੇਂ ਜ਼ਿਆਦਾ ਏ, ਉਸ ਦੇ ਵਿੱਚ ਇਹ ਹੈ ਕਿ ਅਸੀਂ ਡਰੈਗਨ ਫਰੂਟ ਦੀ ਕਾਸ਼ਤ ਲਈ ਸਾਨੂੰ ਜਿਹੜੇ ਪਿੱਲਰ ਹੈ, ਕੰਕਰੀਟ ਦੇ ਪਿੱਲਰ, ਸਾਨੂੰ ਇੱਕ ਏਕੜ ਦੇ ਵਿੱਚ ਚਾਰ ਸੌ ਚਾਲੀ ਪਿੱਲਰ ਅਸੀਂ ਲਗਾਉਂਦੇ ਹਾਂ ਦਸ ਫੁੱਟ ਬਾਏ ਦਸ ਫੁੱਟ 'ਤੇ। ਜਿਹੜੇ ਚਾਰ ਸੌ ਚਾਲੀ ਪਿੱਲਰ ਹੈ, ਇਹਨਾਂ ਹਰੇਕ ਇੱਕ ਪਿੱਲਰ ਦੇ ਉੱਪਰ ਅਸੀਂ ਚਾਰ ਬੂਟੇ ਲਗਾ ਸਕਦੇ ਹਾਂ। ਭਾਵੇਂ ਸਾਨੂੰ ਚੌਥੇ ਸਾਲ ਚੰਗਾ ਜਿਹੜਾ ਆਮਦਨ ਹੋ ਜਾਂਦੀ ਹੈ, ਪਰ ਇਸ ਦੇ ਬੂਟਿਆਂ ਦੀ ਜਿਹੜੀ ਸਾਡੀ ਉਪਲਬਧਤਾ ਉਹ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅਸੀਂ ਕਰਵਾਉਂਦੇ ਹਾਂ। ਅਤੇ ਸਾਡਾ ਜਿਹੜਾ ਇਹਨਾਂ ਨੂੰ ਲਗਾਉਣ ਦਾ ਜਿਹੜਾ ਸਾਡਾ ਮੌਸਮ ਹੈ ਜਾਂ ਸੀਜ਼ਨ ਹੈ, ਉਹ ਅਸੀਂ ਫਰਵਰੀ ਮਾਰਚ ਵਿੱਚ ਵੀ ਲਗਾ ਸਕਦੇ ਹਾਂ ਅਤੇ ਸਤੰਬਰ ਅਕਤੂਬਰ ਦੇ ਵਿੱਚ ਵੀ ਇਹ ਬੂਟੇ ਲਗਾਏ ਜਾ ਸਕਦੇ ਹੈ। ਅਤੇ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਜੇ ਕੋਈ ਡਰੈਗਨ ਫਰੂਟ ਦੀ ਕਾਸ਼ਤ ਕਰਨੀ ਚਾਹੁੰਦਾ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨਾਲ ਰਾਬਤਾ ਰੱਖੇ ਤਾਂ ਕਿ ਉਹਨੂੰ ਸਮੇਂ ਸਿਰ ਜਿਹੜੇ ਬੂਟੇ ਹੈ ਉਹ ਯੂਨੀਵਰਸਿਟੀ ਉਪਲਬਧ ਕਰਾ ਸਕੇ।
ਇਸ ਤੋਂ ਇਲਾਵਾ ਮੈਂ ਇੱਥੇ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਕਿ ਜੇ ਅਸੀਂ ਡਰੈਗਨ ਫਰੂਟ ਦੀ ਖੇਤੀ ਕਰਦੇ ਹਾਂ, ਉਹਦੇ ਖੇਤੀ ਸ਼ੁਰੂ ਕਰਨ ਤੋਂ ਪਹਿਲਾਂ ਤਾਂ ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਚਲਾ ਰਹੀ ਹੈ ਹਰੇਕ ਜ਼ਿਲ੍ਹੇ ਦੇ ਵਿੱਚ, ਉੱਥੇ ਜਾ ਕੇ ਤੁਸੀਂ ਬਾਗਬਾਨੀ ਮਾਹਰ ਦੇ ਨਾਲ ਤੁਸੀਂ ਰਾਬਤਾ ਰੱਖ ਕੇ ਉਹਦੀ ਜਿਹੜੀ ਤਕਨੀਕੀ ਗਿਆਨ ਹੈ, ਉਹਦੀ ਜਿਹੜੀ ਟ੍ਰੇਨਿੰਗ ਹੈ ਡਰੈਗਨ ਫਰੂਟ ਦੀ, ਉਹ ਵੀ ਲੈ ਸਕਦੇ ਹੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸਾਂਭ ਸੰਭਾਲ ਬਾਰੇ ਜਿਹੜਾ ਤਕਨੀਕੀ ਗਿਆਨ ਹੈ ਉਹ ਸਾਡੇ ਯੂਨੀਵਰਸਿਟੀ ਦੇ ਬਾਗਬਾਨੀ ਮਾਹਰ ਜਿਹੜਾ ਤੁਹਾਨੂੰ ਉਪਲਬਧ ਕਰਾ ਸਕਣ। ਇੱਥੇ ਹੋਰ ਇੱਕ ਮੈਂ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਡਰੈਗਨ ਫਰੂਟ ਦੀ ਖੇਤੀ ਹੈ, ਭਾਵੇਂ ਅਸੀਂ ਨਵੀਂ ਸਿਫਾਰਸ਼ ਕੀਤੀ ਹੈ, ਪਰ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਇੱਕਦਮ ਬਹੁਤ ਜ਼ਿਆਦਾ ਰਕਬੇ ਦੇ ਵਿੱਚ ਇਹਦੀ ਖੇਤੀ ਨਾ ਸ਼ੁਰੂ ਕਰਨ, ਥੋੜ੍ਹੀ ਖੇਤੀ ਸ਼ੁਰੂ ਕਰਨ, ਕਿਉਂਕਿ ਇਹਦੇ ਵਿੱਚ ਇਹ ਹੈ ਕਿ ਜੇ ਅਸੀਂ ਇੱਕ ਏਕੜ ਦੇ ਵਿੱਚ ਅਸੀਂ ਇਹਦੀ ਖੇਤੀ ਕਰਦੇ ਹਾਂ ਤਾਂ ਉਸ ਤੋਂ ਹੀ ਅਸੀਂ ਜਿਹੜੇ ਬੂਟੇ ਆਪਣੇ ਘਰ ਵੀ ਤਿਆਰ ਕਰ ਸਕਦੇ ਹਾਂ। ਕਟਿੰਗ ਤੋਂ ਅਸੀਂ ਬੂਟਾ ਤਿਆਰ ਕਰ ਦਿੰਦੇ ਹਾਂ, ਦੋ ਢਾਈ ਤਿੰਨ ਮਹੀਨੇ 'ਚ ਬੂਟਾ ਤਿਆਰ ਹੋ ਜਾਂਦਾ। ਇਸ ਤੋਂ ਅਸੀਂ ਅਗਲੇ ਜਿਹੜਾ ਏਰੀਆ ਲਾਉਣਾ ਉਹਦੇ ਵਿੱਚ ਜਿਹੜੇ ਬੂਟਿਆਂ 'ਤੇ ਖਰਚਾ ਹੈ ਉਹਨੂੰ ਵੀ ਅਸੀਂ ਘਟਾ ਸਕਦੇ ਹਾਂ। ਦੂਜਾ, ਇੱਕਦਮ ਅਸੀਂ ਕਹਿੰਦੇ ਹਾਂ ਕਿ ਨਵੀਂ ਫਸਲ ਹੈ, ਉਹਨੂੰ ਅਸੀਂ ਛੋਟੇ ਪੱਧਰ 'ਤੇ ਸ਼ੁਰੂ ਕਰ ਲਈਏ। ਜਦੋਂ ਸਾਨੂੰ ਕਾਮਯਾਬੀ ਮਿਲ ਗਈ, ਜਦੋਂ ਅਸੀਂ ਉਹ 'ਤੇ ਉਹਦੀ ਕਾਸ਼ਤ ਸੰਬੰਧੀ ਸਿੱਖ ਗਏ, ਤਾਂ ਇਹ ਰਕਬਾ ਜਿਹੜਾ ਅਸੀਂ ਵਧਾ ਕੇ ਅਸੀਂ ਬਾਗਬਾਨੀ ਨੂੰ ਪ੍ਰਫੁੱਲਤ ਕਰ ਸਕਦੇ ਹਾਂ, ਇਸ ਫੁੱਲ ਇਸ ਜਿਹੜੀ ਫਸਲ ਹੈ ਉਹਨੂੰ ਪ੍ਰਫੁੱਲਤ ਕਰ ਸਕਦੇ ਹਾਂ ਅਤੇ ਕਣਕ ਝੋਨੇ ਦੇ ਜਿਹੜਾ ਫਸਲੀ ਚੱਕਰ ਹੈ ਉਹਦੇ ਵਿੱਚੋਂ ਥੋੜ੍ਹਾ ਰਕਬਾ ਕੱਢ ਕੇ ਅਸੀਂ ਇਸ ਡਰੈਗਨ ਫਰੂਟ ਵੱਲ ਲਿਆਈਏ, ਤਾਂ ਕਿ ਪੰਜਾਬ ਨੂੰ, ਪੰਜਾਬ ਦੀ ਕਿਸਾਨੀ ਨੂੰ ਖੁਸ਼ਹਾਲ ਜਿਹੜਾ ਬਣਾਇਆ ਜਾ ਸਕੇ।
ਡਰੈਗਨ ਦੀ ਜੇ ਇਕਨੋਮਿਕਸ ਦੀ ਗੱਲ ਕਰਾਂ ਤਾਂ ਇੱਕ ਏਕੜ ਦੇ ਵਿੱਚ ਇਹਦਾ ਤਕਰੀਬਨ ਚਾਰ ਤੋਂ ਸਾਢੇ ਚਾਰ ਲੱਖ ਦਾ ਖਰਚਾ ਆਉਂਦਾ ਲਾਉਣ ਦਾ। ਤੇ ਪਹਿਲੇ ਸਾਲ ਦੀ ਜੇ ਮੈਂ ਗੱਲ ਕਰਾਂ ਟਰੈਲਿਸ ਵਿਧੀ ਦੀ, ਟਰੈਲਿਸ ਵਿਧੀ ਦੇ ਵਿੱਚ ਆਪਣਾ ਤਕਰੀਬਨ ਛੇ ਤੋਂ ਸੱਤ ਟਨ ਮਾਲ ਨਿਕਲ ਆਉਂਦਾ। ਤੇ ਜੇ ਆਪਾਂ ਸੌ ਰੁਪਏ ਦੇ ਹਿਸਾਬ ਨਾਲ ਵੀ ਲਾਈਏ, ਜਦ ਕਿ ਇਸ ਟਾਈਮ ਅੱਜ ਦਾ ਜੋ ਰੇਟ, ਅੱਜ ਸਵੇਰੇ ਮੈਂ ਮੰਡੀ ਜਾ ਕੇ ਆਇਆ, ਇੱਕ ਸੌ ਅੱਸੀ ਰੁਪਏ ਕਿੱਲੋ ਰਿਹਾ। ਜੇ ਉਸ ਹਿਸਾਬ ਨਾਲ ਸੌ ਰੁਪਏ ਦਾ ਵੀ ਆਪਾਂ ਮੰਨ ਕੇ ਚੱਲੀਏ ਤਾਂ ਛੇ ਲੱਖ ਆ ਜਾਂਦਾ। ਤਾਂ ਤੁਹਾਡਾ ਮੋਟਾ ਮੋਟਾ ਜਿਹੜਾ ਪਹਿਲੇ ਸਾਲ ਦਾ ਤੁਹਾਡਾ ਜੋ ਇਨਵੈਸਟਮੈਂਟ ਆ ਤੇ ਖਰਚੇ ਸਾਰੇ ਨਿਕਲ ਜਾਂਦੇ ਆ। ਤੇ ਇਹਦੇ ਬਹੁਤੀ ਬਿਮਾਰੀ ਹੈ ਨਹੀਂ। ਬਿਮਾਰੀ ਦੇ ਜੇ ਮੈਂ ਗੱਲ ਕਰਾਂ, ਨਾ ਇਹਨੂੰ ਤੇਲਾ ਪਵੇ, ਨਾ ਇਹਨੂੰ ਕੋਈ ਸੁੰਡੀ ਪਵੇ। ਜਦੋਂ ਮੌਸਮ ਬਦਲਦਾ, ਇੱਕ ਸਰਦੀ ਤੇ ਇੱਕ ਬਰਸਾਤ, ਇਹਦੇ ਦੌਰਾਨ ਇਹਨੂੰ ਫੰਗਸ ਆਉਂਦੀ ਹੈ। ਫੰਗਸ ਦੇ ਲਈ ਹੱਲ ਆਪਣੇ ਕੋਲ ਹੈਗਾ, ਜਾਂ ਤਾਂ ਆਪਾਂ ਕਾਪਰ ਆਕਸੀਕਲੋਰਾਈਡ ਯੂਜ਼ ਕਰ ਸਕਦੇ ਹਾਂ ਜਾਂ ਆਰਗੈਨਿਕ ਦੇ ਵਿੱਚ ਨੀਲਾ ਥੋਥਾ ਤੇ ਚੂਨਾ, ਜਿਹਨੂੰ ਬੋਡੋ ਮਿਕਸਚਰ ਕਹਿੰਦੇ ਆਪਾਂ, ਉਹ ਯੂਜ਼ ਕਰ ਸਕਦੇ ਹਾਂ। ਉਹਦੇ ਨਾਲ ਇਹਦਾ ਕਾਫੀ ਕੰਟਰੋਲ ਹੋ ਜਾਂਦਾ। ਤੇ ਉਸ ਤੋਂ ਇਲਾਵਾ ਇਹਨੂੰ ਨੀਮਾਟੋਡ ਆਉਂਦਾ। ਨੀਮਾਟੋਡ ਜਨਵਰੀ ਤੇ ਫੈਬਰੂਅਰੀ ਤੋਂ ਬਾਅਦ ਇਹਨੂੰ ਜ਼ਿਆਦਾ ਮਾਰ ਕਰਦਾ। ਉਸ ਦੌਰਾਨ ਇਹਨੂੰ ਆਪਾਂ ਹੋਰ ਜਿਹੜੀ ਇਹਦੀ ਦਵਾਈਆਂ ਹੈਗੀਆਂ ਉਹ ਪਾ ਸਕਦੇ ਹਾਂ। ਜੇ ਉਹ ਨਹੀਂ ਪਾਉਣੀਆਂ ਤਾਂ ਅਸੀਂ ਅਸੀਂ ਪਿਛਲੇ ਸਾਲ, ਮਤਲਬ ਇਸ ਸਾਲ ਅਸੀਂ ਗੇਂਦਾ ਲਾਇਆ ਸੀਗਾ ਤੇ ਉਹਦੇ ਨਾਲ ਵੀ ਸਾਨੂੰ ਬਹੁਤ ਸੋਹਣਾ ਪੋਜ਼ਿਟਿਵ ਰਿਜ਼ਲਟ ਆਇਆ, ਤੇ ਗੇਂਦੇ ਨਾਲ ਵੀ ਆਪਾਂ ਉਹਨੂੰ ਕੰਟਰੋਲ ਕਰ ਸਕਦੇ ਹਾਂ। ਤੇ ਮੁੱਖ ਗੱਲ ਕਰੀਏ ਤਾਂ ਇਹਨੂੰ ਸਿਰਫ ਇੱਕ ਫੰਗਸ ਦੀ ਮਾਰ ਹੈ, ਹੋਰ ਕੁਛ ਇਹਦੇ 'ਚ ਜ਼ਿਆਦਾ ਚੱਕਰ ਨਹੀਂ ਹੈਗਾ, ਨਾ ਕੋਈ ਇਹਨੂੰ ਦਿੱਕਤ ਹੈ। ਬਹੁਤ ਪ੍ਰੈਕਟੀਕਲ ਫਸਲ ਹੈ। ਇਹਨੂੰ ਜਿਹੜੀ ਹੁਣ ਗੱਲ ਕਰੀਏ ਫਲ ਲੱਗਣ ਦੀ, ਇਹਨੂੰ ਜਦੋਂ ਆਪਾਂ ਲਾਉਂਦੇ ਹਾਂ, ਪਹਿਲੇ ਜਿਹੜੀ ਵੈਰਾਈਟੀ ਦੇ ਉੱਤੇ ਡਿਪੈਂਡ ਕਰਦਾ, ਜਿਹੜੀ ਵਧੀਆ ਵੈਰਾਈਟੀ ਹੋਊਗੀ ਪਹਿਲੇ ਸਾਲ ਦੇ ਵਿੱਚ ਫਲ ਚੱਕ ਲੈਂਦੀ ਹੈ ਤੇ ਮਈ ਤੋਂ ਇਹਨੂੰ ਫਲਾਵਰਿੰਗ ਸਟਾਰਟ ਹੁੰਦੀ ਹੈ ਤੇ ਅਕਤੂਬਰ ਦੇ ਐਂਡ ਤੱਕ ਫੁੱਲ ਆਉਂਦਾ। ਜਿਹੜਾ ਮਈ ਵਾਲਾ ਫੁੱਲ ਹੈ ਉਹ ਪੈਂਤੀ ਤੋਂ ਚਾਲੀ ਦਿਨ 'ਚ ਤਿਆਰ ਹੁੰਦਾ, ਜਿਹੜਾ ਅਕਤੂਬਰ ਵਾਲਾ ਫੁੱਲ ਹੈ ਉਹ ਪਚਵੰਜਾ ਤੋਂ ਸੱਠ ਦਿਨ ਤੋਂ ਕਈ ਵਾਰੀ ਸੱਤਰ ਦਿਨ ਵੀ ਲੈ ਲੈਂਦਾ। ਤੇ ਚਾਰ ਤੋਂ ਪੰਜ ਇਹਨੂੰ ਫਲਾਵਰ ਦੀ ਫਲਸ਼ਿਸ ਆਉਂਦੀਆਂ ਨੇ, ਉਹ ਇੱਕ ਅੱਧੀ ਵੱਧ ਜਾਂ ਘੱਟ ਸਕਦੀ ਹੈ, ਬਰਸਾਤ ਦੇ ਉੱਪਰ ਜ਼ਿਆਦਾ ਡਿਪੈਂਡ ਕਰਦਾ। ਅਸੀਂ ਅਗਲੇ ਸਾਲ ਉਹ ਵੀ ਟਰਾਇਲ ਕਰਨ ਲੱਗੇ ਹਾਂ, ਜਿਹੜੇ ਕਿ ਖੇਤ ਦੇ ਵਿੱਚ ਸਪ੍ਰਿੰਕਲਰ ਜਾਂ ਰੇਨ ਗਨ ਲਾਵਾਂਗੇ, ਉਹਦੇ ਨਾਲ ਜਿਵੇਂ ਜਿਸ ਸਾਡੇ ਮੀਂਹ ਨਹੀਂ ਪਿਆ ਤਾਂ ਅਸੀਂ ਆਰਟੀਫਿਸ਼ੀਅਲ ਰੇਨ ਕਰਕੇ ਤੇ ਫਲਾਵਰਿੰਗ ਇੰਡਿਊਸ ਕਰ ਸਕਦੇ ਹਾਂ। ਵੀਅਤਨਾਮ ਦੇ ਵਿੱਚ ਇਹਦੀ ਖੇਤੀ ਬਹੁਤ ਜ਼ਿਆਦਾ ਮੁੱਖ ਹੋ ਰਹੀ ਹੈ। ਜੇ ਮੈਂ ਵੀਅਤਨਾਮ ਦੀ ਇਕੋਨਮੀ ਦੀ ਗੱਲ ਕਰਾਂ ਤਾਂ ਇੱਕ ਪੁਆਇੰਟ ਚਾਰ ਬਿਲੀਅਨ ਡਾਲਰ ਇਕੋਨਮੀ ਹੈ ਵੀਅਤਨਾਮ ਦੀ ਸਿਰਫ ਡਰੈਗਨ ਫਰੂਟ ਦੇ ਰਿਲੇਟਡ। ਤੇ ਉਹ ਜਿਹੜੀ ਇਕੋਨਮੀ ਆਪਾਂ ਆਪਣੇ ਆਪਣੇ ਇੰਡੀਆ ਦੇ ਵਿੱਚ ਲੈ ਕੇ ਆ ਸਕਦੇ ਹਾਂ, ਪੰਜਾਬ 'ਚ ਲੈ ਕੇ ਆ ਸਕਦੇ ਹਾਂ, ਤੇ ਉਹਦੇ ਨਾਲ ਬਹੁਤ ਸੋਹਣਾ ਇੱਕ ਕਿਸਾਨਾਂ ਦੀ ਆਮਦਨੀ ਵੱਧ ਸਕਦੀ ਹੈ। ਤੇ ਜਿਹੜਾ ਆਪਣਾ ਇੰਡੀਆ ਦਾ ਫੋਰਨ ਐਕਸਚੇਂਜ ਆ ਉਹ ਵੀ ਘੱਟ ਸਕਦਾ। ਜਿਹੜਾ ਪੈਸਾ ਆਪਣਾ ਸਾਰਾ ਬਾਹਰ ਜਾ ਰਿਹਾ ਉਹ ਆਪਣੇ ਇੰਡੀਆ ਦੇ ਕਿਸਾਨਾਂ ਨੂੰ ਜਾਊਗਾ, ਜਿਹੜਾ ਸਹੀ ਜਗ੍ਹਾ ਜਾਣਾ ਚਾਹੀਦਾ। ਤੇ ਦੂਜੀ ਗੱਲ ਇਹ ਹੈ ਕਿ ਇਹਦੇ 'ਚ ਜਿਹੜੇ ਮੇਨ ਬਹੁਤ ਪ੍ਰੈਕਟੀਕਲ ਫਸਲ ਹੈ, ਜਿਵੇਂ ਹੁਣ ਮੰਨ ਕੇ ਚੱਲੋ ਅੱਜ ਕੀਨੂ ਦੇ ਬੂਟੇ ਦੇ ਫਲ ਲੱਗਿਆ ਹੋਇਆ, ਹਜੇ ਕੱਚਾ, ਹਜੇ ਚਾਰ ਮਹੀਨੇ ਪਏ ਪੱਕਣ ਨੂੰ, ਅੱਜ ਗੜੇ ਪੈ ਜਾਣ ਸਾਰਾ ਫਲ ਝੜ ਜੂਗਾ। ਇਹਦੇ 'ਚ ਉਹ ਚੀਜ਼ ਨਹੀਂ ਹੈ। ਇਹਦੇ 'ਚ ਜੇ ਅੱਜ ਫਲ ਖੜਾ, ਅੱਜ ਗੜੇ ਪੈ ਜਾਣ ਤਾਂ ਇਹਨੇ ਤਿੰਨ ਦਿਨ ਬਾਅਦ ਦੁਬਾਰਾ ਫੁੱਲ ਚੱਕ ਲੈਣਾ, ਦੁਬਾਰਾ ਫਲ ਆਉਣਾ, ਕਿਉਂਕਿ ਇਹਦਾ ਜਿਹੜਾ ਮਈ ਤੋਂ ਲੈ ਕੇ ਅਕਤੂਬਰ ਤੱਕ ਦਾ ਟਾਈਮ ਹੈ। ਇਹ ਬਹੁਤ ਹੀ ਪ੍ਰੈਕਟੀਕਲ ਫਸਲ ਹੈ, ਹੋਰ ਇਹਦੇ 'ਚ ਕੋਈ ਬਹੁਤ ਪਰੇਸ਼ਾਨੀ ਹੈ ਨਹੀਂ। ਮਾਰਕੀਟਿੰਗ ਪੁਆਇੰਟ ਆਫ View ਨਾਲ ਗੱਲ ਕਰਾਂ, ਇਸ ਟਾਈਮ ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ, ਸਪਲਾਈ ਉਨੀ ਹੈ ਨਹੀਂ। ਮੈਂ ਜੋ ਅੱਜ ਦੀ ਅੱਜ ਜੋ ਮੈਂ ਮੰਡੀ 'ਚ ਦੇ ਕੇ ਆਇਆ ਇੱਕ ਸੌ ਅੱਸੀ ਰੁਪਏ ਕਿੱਲੋ ਦੇ ਕੇ ਆਇਆ, ਤੇ ਮੈਂ ਜਿੰਨਾ ਵੀ ਵਧਾਉਣਾ ਪਿਆ ਮੈਂ ਉਸ ਹਿਸਾਬ ਨਾਲ ਸੋਚ ਕੇ ਵਧਾ ਰਿਹਾ ਕਿ ਮੈਨੂੰ ਚਾਹੇ ਪੰਜਾਹ ਰੁਪਏ ਕਿੱਲੋ ਵੀ ਮਿਲੇ ਤਾਂ ਵੀ ਚਾਰ ਲੱਖ ਰੁਪਏ ਕਿੱਲਾ ਨਹੀਂ ਛੱਡਦਾ, ਕਿਉਂਕਿ ਇਹਦੀ ਰਾਈਟ ਟਾਈਮ ਮਾਰਕੀਟ 'ਚ ਆ ਰਿਹਾ। ਇਹਦੇ 'ਚ ਫਾਈਬਰ ਭਰਪੂਰ ਹੈ, ਮਿੱਠਾ ਹੈ ਤੇ ਵਾਟਰ ਕੰਟੈਂਟ ਬਹੁਤ ਹੈ, ਤੇ ਗਰਮੀ ਦੇ ਵਿੱਚ ਫਰੂਟ ਆ ਰਿਹਾ। ਹੁਣ ਨਾਰਮਲੀ ਕਿੰਨੂ ਆਪਣਾ ਸਰਦੀਆਂ 'ਚ ਪੱਕਦਾ, ਉਦੋਂ ਨੱਬੇ ਪਰਸੈਂਟ ਆਬਾਦੀ ਦੇ ਗਲੇ ਪੱਕੇ ਹੁੰਦੇ ਆ, ਗਲਾ ਖਰਾਬ ਹੁੰਦਾ। ਮਤਲਬ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਬਹੁਤ ਵਧੀਆ ਫਸਲ ਹੈ ਤੇ ਬਹੁਤ ਈਜ਼ੀ ਹੈ ਕਰਨ 'ਚ, ਹੋਰ ਕੋਈ ਇਹਦੇ 'ਚ ਦਿੱਕਤ ਹੈ ਨਹੀਂ। ਇਹਦੇ 'ਚ ਬਿਮਾਰੀ ਦੀ ਜੇ ਗੱਲ ਕਰਾਂ, ਮੇਨ ਮੁੱਖ ਫੰਗਸ ਹੀ ਹੈ, ਹੋਰ ਫੰਗਸ ਤੋਂ ਇਲਾਵਾ ਇਹਦੇ 'ਚ ਹੋਰ ਕੁਝ ਨਹੀਂ ਹੈਗਾ। ਨੀਮਾਟੋਡ ਦਾ ਮੈਂ ਤੁਹਾਨੂੰ ਦੱਸ ਚੁੱਕਿਆ, ਉਹ ਗੇਂਦੇ ਨਾਲ ਇਹਦਾ ਕੰਟਰੋਲ ਹੋ ਜਾਣਾ। ਜੇ ਉਹ ਤੁਸੀਂ ਨਹੀਂ ਕਰ ਸਕਦੇ ਤਾਂ ਬੇਅਰ ਦੀ ਵੈਲਮ ਪ੍ਰਾਈਮ ਆਉਂਦੀ ਹੈ, ਉਹ ਵਰਤ ਸਕਦੇ ਹੋ, ਹੋਰ ਬਹੁਤ ਚੀਜ਼ਾਂ ਆਉਂਦੀਆਂ। ਬਾਕੀ ਨੀਮਾਟੋਡ ਗੇਂਦੇ ਨਾਲ ਕੰਟਰੋਲ ਹੋ ਜਾਂਦਾ। ਬਾਕੀ ਫੰਗਸ ਦਾ ਆਪਾਂ ਗੱਲ ਕਰੀਏ ਤਾਂ ਕਾਪਰ ਆਕਸੀਕਲੋਰਾਈਡ ਆਉਂਦੀ ਹੈ ਜਾਂ ਨੀਲਾ ਥੋਥਾ ਦੇ ਚੂਨਾ, ਜਿਹਨੂੰ ਬੋਡੋ ਮਿਕਸਚਰ ਕਹਿੰਦੇ ਆ ਆਪਾਂ, ਉਹਦੇ ਨਾਲ ਕੰਟਰੋਲ ਹੋ ਜਾਣਾ। ਤੇ ਬਸ ਮੇਨ ਇੱਕ ਬਰਸਾਤ ਦੇ ਟਾਈਮ ਇਹਨੂੰ ਫੰਗਸ ਆਉਣੀ ਹੈ, ਇੱਕ ਆ ਸਰਦੀ ਦੇ ਟਾਈਮ ਇਹਨੂੰ ਫੰਗਸ ਆਉਣੀ, ਕਿਉਂਕਿ ਇਸ ਟਾਈਮ ਰਾਤ ਦਾ ਵੇਲਾ ਠੰਡਾ ਹੁੰਦਾ ਤੇ ਤਰੇਲ ਪੈਂਦੀ ਹੈ, ਬੂਟਾ ਰਾਤ ਨੂੰ ਗਿੱਲਾ ਹੁੰਦਾ ਤੇ ਉਸ ਕਰਕੇ ਫੰਗਸ ਆਉਂਦੀ ਆ। ਹੋਰ ਇਹਨੂੰ ਜ਼ਿਆਦਾ ਕੋਈ ਦਿੱਕਤ ਨਹੀਂ ਹੈਗੀ ਇਸ ਤੋਂ ਇਲਾਵਾ।
ਹੋਰ ਦੂਜੇ ਫਲਾਂ ਦੇ ਨਾਲ-ਨਾਲ ਇਹ ਡਰੈਗਨ ਫਲ ਦਾ ਮੰਡੀਕਰਨ ਵੀ ਸੁਚੱਜੇ ਢੰਗ ਨਾਲ ਹੋ ਜਾਂਦਾ ਹੈ। ਇਸ ਦੀ ਫਸਲ ਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ ਅਤੇ ਨਾ ਹੀ ਜ਼ਿਆਦਾ ਖਾਦਾਂ ਪਾਉਣੀਆਂ ਪੈਂਦੀਆਂ ਹਨ। ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਹਮਲਾ ਵੀ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ। ਇਸ ਤਰ੍ਹਾਂ ਇਸ ਫਲ ਦੀ ਬਾਗਬਾਨੀ ਵਿੱਚ ਕਿਸਾਨ ਦੇ ਜ਼ਿਆਦਾ ਖੇਤੀ ਖਰਚੇ ਨਹੀਂ ਹੁੰਦੇ ਅਤੇ ਵਧੇਰੇ ਮੁਨਾਫਾ ਕਿਸਾਨ ਦੀ ਝੋਲੀ ਵਿੱਚ ਪੈ ਜਾਂਦਾ ਹੈ। ਅੱਜ ਦੀ ਨਵੀਨਤਮ ਖੇਤੀ ਵਿੱਚ ਡਰੈਗਨ ਫਲ ਦੀ ਬਾਗਬਾਨੀ ਦਾ ਬਹੁਤ ਮਹੱਤਵ ਹੈ।
ਇਹਦਾ ਬੂਟਾ ਜਿਹੜਾ ਲਾਉਣ ਦਾ ਸਹੀ ਟਾਈਮ ਹੈ, ਉਹ ਫੈਬਰਰੀ ਤੋਂ ਲੈ ਕੇ ਅਕਤੂਬਰ ਐਂਡ ਤੱਕ ਬੂਟਾ ਲੱਗਦਾ ਇਹਦਾ। ਇਹਨੂੰ ਜਦੋਂ ਮਰਜ਼ੀ ਖੇਤ 'ਚ ਲਾ ਸਕਦੇ ਹੋ। ਇਹ ਕੈਕਟਸ ਹੈ, ਇਹਨੂੰ ਸਪੋਰਟ ਚਾਹੀਦੀ ਹੁੰਦੀ ਹੈ, ਇਹਨੂੰ ਉਸ ਹਿਸਾਬ ਨਾਲ ਲਾਉਣਾ ਪੈਂਦਾ, ਸਪੋਰਟ ਦੇਣੀ ਪੈਂਦੀ ਹੈ। ਤਾਂ ਹੀ ਜਿਵੇਂ ਤੁਹਾਨੂੰ ਦੱਸਿਆ ਖੰਭੇ ਵਾਲਾ ਸਿਸਟਮ ਹੈ ਜਾਂ ਦੂਜਾ ਵਾਇਰ ਵਾਲਾ ਸਿਸਟਮ ਹੈ, ਦੋਨੋਂ ਤਰੀਕੇ ਲੱਗਦਾ। ਫੈਬਰਰੀ ਤੋਂ ਲੈ ਕੇ ਅਕਤੂਬਰ ਤੱਕ ਤੁਸੀਂ ਬੂਟੇ ਲਾ ਸਕਦੇ ਹੋ। ਤੁਸੀਂ ਬੂਟਾ ਲਾਉਂਦੇ ਹੋ, ਇਹਦਾ ਮਈ ਦੇ ਵਿੱਚ ਫੁੱਲ ਆ ਜਾਣਾ ਤੇ ਮਈ ਵਾਲਾ ਫੁੱਲ ਜਿਵੇਂ ਦੱਸਿਆ ਪੈਂਤੀ ਤੋਂ ਚਾਲੀ ਦਿਨ 'ਚ ਤਿਆਰ ਹੈ ਤੇ ਜਿਹੜਾ ਅਕਤੂਬਰ ਵਾਲਾ ਫੁੱਲ ਹੈ ਉਹ ਪੈਂਹਠ ਤੋਂ ਸੱਤਰ ਦਿਨ ਦੇ ਵਿੱਚ ਆਪਣਾ ਫਰੂਟ ਤਿਆਰ ਹੋ ਜਾਂਦਾ। ਤੇ ਚਾਰ ਤੋਂ ਪੰਜ ਫਲੱਸ਼ਾਂ ਆਉਂਦੀਆਂ ਨੇ ਫਲਾਵਰ ਦੀਆਂ, ਇਹਦਾ ਫਰੂਟ ਬਣਦਾ। ਡਰੈਗਨ ਦੇ ਵਿੱਚ ਮੈਂ ਹੁਣ ਜੋ ਇਸ ਟਾਈਮ ਮੇਰੇ ਖੇਤ ਦੇ ਵਿੱਚ ਨੱਬੇ ਤੋਂ ਵੱਧ ਵੈਰਾਈਟੀਆਂ ਹੋ ਗਈਆਂ ਤੇ ਮੈਂ ਡਰੈਗਨ ਦੇ ਉੱਤੇ ਨਵੀਆਂ ਵੈਰਾਈਟੀਆਂ ਵੀ ਡਿਵੈਲਪ ਕਰ ਰਿਹਾ, ਜਿਹਦੇ ਵਿੱਚ ਇੱਕ ਕਿਸਮ ਤੇ ਦੂਜੀ ਕਿਸਮ ਨੂੰ ਕ੍ਰਾਸ ਪੋਲੀਨੇਟ ਕਰਕੇ ਉਹਦੇ ਫਰੂਟਾਂ ਨੂੰ ਹੁਣ ਬੀ ਉਗਾ ਕੇ ਤੇ ਉਹ ਨਵੀਆਂ ਵੈਰਾਈਟੀਆਂ ਮੈਂ ਗ੍ਰਾਫਟ ਕਰਕੇ ਉਹਨਾਂ ਨੂੰ ਡਿਵੈਲਪ ਕਰ ਰਿਹਾ, ਜਿਹੜੇ ਸਾਲ ਜਾਂ ਦੋ ਸਾਲ ਦੇ ਵਿੱਚ ਨਵੀਆਂ ਵੈਰਾਈਟੀਆਂ ਡਿਵੈਲਪ ਹੋਣਗੀਆਂ। ਫਿਰ ਉਹਨਾਂ ਦੇ ਉੱਤੇ ਰਿਸਰਚ ਹੋਊਗੀ ਕਿ ਕਿਹੜੀਆਂ ਵੈਰਾਈਟੀਆਂ ਆਪਣੇ ਇੱਥੇ ਕਿਸਮ ਜਿਹੜੀਆਂ ਸਹੀ ਢੁਕਦੀਆਂ ਨੇ, ਜਿਹੜੀ ਗਰਮੀ ਬਰਦਾਸ਼ਤ ਕਰ ਰਹੀ ਹੈ, ਸਰਦੀ ਬਰਦਾਸ਼ਤ ਕਰ ਰਹੀ ਹੈ ਤੇ ਖਾਣ ਵਿੱਚ ਮਿੱਠੀ ਹੈ। ਕਿਉਂਕਿ ਤਕਰੀਬਨ ਇੰਡੀਆ ਦੇ ਵਿੱਚ ਹਰ ਕੋਈ ਕੀ ਕਰ ਰਿਹਾ ਕਿ ਕੋਈ ਬੂਟਾ ਲਾ ਕੇ ਉਹਨੂੰ ਆਪਣਾ ਨਾਮ ਦੇਈ ਜਾ ਰਿਹਾ, ਕੋਈ ਨਵੀਂ ਵੈਰਾਈਟੀ ਤੇ ਕੰਮ ਬਹੁਤ ਘੱਟ ਕਰ ਰਿਹਾ। ਪੀ ਏ ਯੂ ਬਹੁਤ ਸੋਹਣਾ ਕੰਮ ਕਰ ਰਿਹਾ ਹੁਣ, ਇਹਦੇ 'ਚ ਨਵੀਆਂ ਵੈਰਾਈਟੀਆਂ ਦੀ ਖੋਜ ਕਰ ਰਹੇ ਆ, ਜਿਹੜੇ ਅਸੀਂ ਦੇਖਦੇ ਪਏ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਮਾਰਕੀਟ ਦੇ ਵਿੱਚ ਕਿਹੜੀਆਂ ਨਵੀਆਂ ਵੈਰਾਈਟੀਆਂ ਇੰਟਰੋਡਿਊਸ ਕਰਨੀਆਂ ਜੋ ਕਿ ਪੰਜਾਬ ਦੇ ਵਾਤਾਵਰਣ ਦੇ ਹਿਸਾਬ ਨਾਲ ਬਹੁਤ ਵਧੀਆ ਚੱਲੇ, ਜਿਹੜੇ ਗਰਮੀ ਦੀ ਉਹਨੂੰ ਮਾਰ ਨਾ ਪਵੇ, ਸਰਦੀ ਦੀ ਉਹਨੂੰ ਮਾਰ ਨਾ ਪਵੇ ਤੇ ਪ੍ਰੋਡਕਸ਼ਨ ਵਾਈਜ਼ ਵਧੀਆ ਹੋਣ ਤੇ ਬਹੁਤੀਆਂ ਬਿਮਾਰੀਆਂ ਨਾ ਹੋਣ। ਜਿਵੇਂ ਹੁਣ ਵੈਰਾਈਟੀ ਦੀ ਗੱਲ ਕਰਾਂ, ਆਪਣੇ ਪੰਜਾਬ ਦੇ ਵਿੱਚ ਜਦੋਂ ਨਵੀਂ ਵੈਰਾਈਟੀ ਇੰਟਰੋਡਿਊਸ ਹੋਈ ਸੀਗੀ ਉਦੋਂ ਕਿਸੇ ਨੂੰ ਇਹਦੇ ਕੋਈ ਵੈਰਾਈਟੀ ਬਾਰੇ ਨਹੀਂ ਪਤਾ ਸੀ। ਉਦੋਂ ਸਾਰਾ ਇਹੀ ਕਹਿੰਦੇ ਸੀ ਜਾਂ ਤਾਂ ਇਹ ਲਾਲ ਹੈ ਜਾਂ ਚਿੱਟਾ ਹੈ। ਤੇ ਉਸ ਟਾਈਮ ਤੇ ਜਿਹੜੀ ਵੈਰਾਈਟੀ ਸੀ ਉਹ ਰਾਇਲ ਰੈੱਡ ਵੈਰਾਈਟੀ ਸੀ, ਸਾਈਜ਼ ਦੀ ਛੋਟੀ ਹੈ। ਪਰ ਹੁਣ ਜਿਹੜੀਆਂ ਨਵੀਆਂ ਵੈਰਾਈਟੀਆਂ ਆਈਆਂ ਜਿਵੇਂ ਇੰਡੋਨੇਸ਼ੀਅਨ ਰਾਇਲ ਰੈੱਡ ਹੈ, ਅਮਰੀਕਨ ਬਿਊਟੀ ਹੈ, ਜੰਬੋ ਹੈ। ਹੁਣ ਉਹ ਵੈਰਾਈਟੀ ਦੀ ਜੇ ਮੈਂ ਗੱਲ ਕਰਾਂ, ਜੰਬੋ ਦਾ ਇੱਕ ਫਰੂਟ ਸੱਤ ਸੌ ਤੋਂ ਅੱਠ ਸੌ ਗ੍ਰਾਮ ਦਾ ਹੁੰਦਾ, ਰਾਇਲ ਰੈੱਡ ਦਾ ਇੱਕ ਫਰੂਟ ਦੋ ਸੌ ਗ੍ਰਾਮ ਦਾ। ਜੇ ਹੁਣ ਤੁਹਾਡੇ ਇੱਕ ਖੰਭੇ ਤੇ ਦਸ ਫੁੱਲ ਆਏ ਆ, ਰਾਇਲ ਰੈੱਡ ਦਾ ਸਿਰਫ ਦੋ ਕਿਲੋ ਫਰੂਟ ਆਉਣਾ, ਜੰਬੋ ਦਾ ਸੱਤ ਕਿਲੋ ਆਉਣਾ, ਸਿੱਧਾ ਇੱਕ ਖੰਭੇ ਦੇ ਪੰਜ ਕਿਲੋ ਦਾ ਫਰਕ ਪੈ ਗਿਆ। ਤੇ ਉਹੀ ਇਕਨੋਮਿਕਸ ਦੀ ਗੱਲ ਕਰਦਾ, ਇਸ ਲਈ ਇਹਦਾ ਪਲਾਂਟਿੰਗ ਮਟੀਰੀਅਲ ਬਹੁਤ ਵਧੀਆ ਜ਼ਰੂਰੀ ਹੈ ਕਿ ਸਹੀ ਔਥੈਂਟਿਕ ਹੋਣਾ ਚਾਹੀਦਾ, ਕੁਆਲਿਟੀ ਜੰਬੋ ਹੈ ਤਾਂ ਜੰਬੋ ਹੋਣਾ ਚਾਹੀਦਾ। ਹੁਣ ਕਈ ਲੋਕ ਕੀ ਕਰਦੇ ਆ, ਪਲਾਂਟਿੰਗ ਮਟੀਰੀਅਲ ਸਹੀ ਨਹੀਂ ਹੁੰਦਾ, ਬਸ ਕੱਚੇ ਬੂਟੇ ਬਣਾ ਬਣਾ ਕੇ ਵੇਚ ਦਿੰਦੇ ਆ, ਉਹਦੇ ਕਰਕੇ ਜੋ ਕਿਸਾਨਾਂ ਨੂੰ ਨੁਕਸਾਨ ਆਉਂਦਾ। ਤਾਂ ਇਸ ਲਈ ਆਪਾਂ ਨੂੰ ਚਾਹੀਦਾ ਕਿ ਇਹਦਾ ਵਧੀਆ ਪਲਾਂਟਿੰਗ ਮਟੀਰੀਅਲ ਲੈ ਕੇ ਲਾਇਆ ਜਾਵੇ ਤਾਂ ਕਿ ਹਰ ਇੱਕ ਇਕਨੋਮਿਕਸ ਦੇ ਉੱਤੇ ਇਹ ਵਧੀਆ ਬੈਠੇ ਤੇ ਆਪਾਂ ਨੂੰ ਸੋਹਣੀ ਰਿਟਰਨ ਆਵੇ। ਹੁਣ ਜੇ ਮੈਂ ਗੱਲ ਕਰਾਂ ਪੰਜਾਬ ਦੀ, ਪੰਜਾਬ ਦੀ ਜਿਹੜੀ ਮੁੱਖ ਕਿਸ ਫਸਲ ਹੈ ਝੋਨਾ ਮੰਨਿਆ ਜਾਂਦਾ, ਠੀਕ ਹੈ। ਝੋਨੇ ਦੇ ਵਿੱਚ ਜੋ ਪਾਣੀ ਲੱਗ ਰਿਹਾ ਇਸ ਟਾਈਮ, ਜੋ ਆਪਾਂ ਕਹਿੰਦੇ ਆ ਕਿ ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਉਹਨੂੰ ਬਚਾਉਣ ਲਈ ਡਰੈਗਨ ਬਹੁਤ ਵਧੀਆ ਚੀਜ਼ ਹੈ। ਗਰਮੀ ਦੇ ਵਿੱਚ ਇਹਨੂੰ ਪਾਣੀ ਦੇਣਾ ਨਹੀਂ, ਕਿਉਂਕਿ ਗਰਮੀ ਦੇ ਵਿੱਚ ਇਹਨੂੰ ਸਟ੍ਰੈਸ ਆ ਜਾਂਦਾ ਪਾਣੀ ਨਾਲ, ਜ਼ਿਆਦਾ ਪਾਣੀ ਦੇਵਾਂਗੇ ਸਟ੍ਰੈਸ ਆ ਜਾਣਾ, ਇਸ ਲਈ ਪਾਣੀ ਘੱਟ ਦੇਣਾ। ਬਰਸਾਤਾਂ ਦੇ ਵਿੱਚ ਸਾਡੀਆਂ ਚਾਰ ਚਾਰ ਮਹੀਨੇ ਮੋਟਰਾਂ ਬੰਦ ਰਹਿੰਦੀਆਂ ਨੇ। ਸਰਦੀ ਦੇ ਵਿੱਚ ਅਸੀਂ ਵੱਧ ਤੋਂ ਵੱਧ ਇੱਕ ਜਾਂ ਦੋ ਪਾਣੀ ਦੇਣੇ ਆ, ਇਸ ਤੋਂ ਇਲਾਵਾ ਪਾਣੀ ਨਹੀਂ ਦੇਣਾ। ਪੂਰਾ ਸਾਲ ਗਿਣਤੀ ਜੇ ਮੈਂ ਗੱਲ ਕਰਾਂ ਚਾਰ ਜਾਂ ਪੰਜ ਪਾਣੀ ਹੈ ਗਿਣਤੀ ਦੇ। ਜੇ ਤੁਸੀਂ ਡਰਿਪ ਲਾ ਲਓਗੇ ਤਾਂ ਹੋਰ ਵੀ ਵਧੀਆ, ਕਿਉਂਕਿ ਡਰਿਪ ਨਾਲ ਤੁਸੀਂ ਇੱਕ ਇਹਦੀ ਫਰਟੀਗੇਸ਼ਨ ਕਰ ਸਕਦੇ ਹੋ ਸੌਖੀ, ਕੋਈ ਦਵਾਈ ਪਾਉਣੀ ਹੈ, ਖਾਦ ਪਾਉਣੀ ਹੈ, ਡਰਿਪ ਨਾਲ ਪਾ ਸਕਦੇ ਹੋ। ਨਾਲੇ ਡਰਿਪ ਤੇ ਸਰਕਾਰ ਸਬਸਿਡੀ ਵੀ ਦੇ ਰਹੀ ਹੈ, ਉਹ ਵੀ ਫਾਇਦਾ ਲੈਣਾ ਚਾਹੀਦਾ, ਤੇ ਪਾਣੀ ਦੀ ਵੀ ਬਹੁਤ ਘੱਟ ਲਾਗਤ ਹੈ ਤੇ ਪਾਣੀ ਦੀ ਬਚਤ ਵੀ ਹੈ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਪਿੱਲਰ ਹੈ ਸਾਡੇ ਉਹ ਕੰਕਰੀਟ ਦੇ ਬਣਦੇ ਆ, ਤੇ ਅਸੀਂ ਇੱਕ ਔਸਤ ਤੌਰ ਤੇ ਲਾਇਆ ਕਿ ਇੱਕ ਕੰਕਰੀਟ ਜਿਹੜਾ ਛੇ ਫੁੱਟ ਦਾ ਜਿਹੜਾ ਪਿੱਲਰ ਹੈ ਉਹ ਸਾਡਾ ਸਮਝ ਲਓ ਛੇ ਸੌ ਦਾ ਬਣਦਾ, ਤੇ ਜਿਹੜਾ ਉਹਦੇ ਉੱਪਰ ਘੇਰਾ ਲਾਉਣਾ ਅਸੀਂ ਉਹ ਲਗਭਗ ਦੋ ਸੌ ਦਾ ਬਣਦਾ। ਜੇ ਆਪਾਂ ਗੱਲ ਕਰੀਏ ਤਾਂ ਅੱਠ ਸੌ ਦਾ ਜਿਹੜਾ ਪਿੱਲਰ ਆ ਸਾਡਾ ਕੰਕਰੀਟ ਦਾ ਤਿਆਰ ਹੁੰਦਾ। ਕਈ ਕਿਸਾਨ ਵੀਰ ਇਹ ਵੀ ਸੋਚਦੇ ਆ ਕਿ ਅਸੀਂ ਕੰਕਰੀਟ ਦੇ ਪਿੱਲਰਾਂ ਦੀ ਬਜਾਏ ਜੇ ਅਸੀਂ ਪੋਲ ਗੱਡ ਲਈਏ, ਤਾਂ ਬਿਲਕੁਲ ਅਸੀਂ ਇੱਦਾਂ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਇਹ ਪੌਦਾ ਡਰੈਗਨ ਫਰੂਟ ਇਹ ਹਮੇਸ਼ਾ ਕੰਧ ਦੇ ਉੱਪਰ ਜਾਂ ਜਿਹਦੇ ਵਿੱਚ ਪੋਰ ਹੋਣ ਉਸ ਦੇ ਉੱਪਰ ਹੀ ਚੜ੍ਹਦਾ। ਅਤੇ ਦੂਜਾ ਜੇ ਅਸੀਂ ਲੋਹੇ ਦੇ ਪੈਪ ਲਗਾਉਂਗੇ ਤਾਂ ਗਰਮੀ ਦੇ ਵਿੱਚ ਉਹ ਬਹੁਤ ਜ਼ਿਆਦਾ ਤਪ ਜਾਣਗੇ ਅਤੇ ਜਿਹੜਾ ਕਿ ਬੂਟੇ ਨੂੰ ਜਿਹੜੀ ਮੌਤ ਦੀ ਦਰ ਹੈ ਜਾਂ ਬੂਟੇ ਨੂੰ ਖਰਾਬ ਕਰ ਸਕਦਾ। ਬੂਟੇ ਦੇ ਵਿੱਚ ਜਿਹੜਾ ਧੁੱਪ ਜ਼ਿਆਦਾ ਕਰਕੇ, ਜ਼ਿਆਦਾ ਤਾਪਮਾਨ ਕਰਕੇ ਬੂਟੇ ਸਾਡੇ ਖਰਾਬ ਹੋ ਸਕਦੇ। ਇਸ ਕਰਕੇ ਕੰਕਰੀਟ ਦੇ ਪਿੱਲਰ ਅਸੀਂ ਲਗਾਉਣੇ ਆ। ਅਤੇ ਜੇ ਚਾਰ ਸੌ ਚਾਲੀ ਪਿੱਲਰ ਹੋਣ ਤੇ ਤੁਸੀਂ ਲਾ ਲਓ ਕਿ ਅੱਠ ਸੌ ਰੁਪਈਏ ਨੂੰ ਇੱਕ ਪਿੱਲਰ ਬਣਦਾ ਸਿਰ ਦੇ ਨਾਲ, ਜਿਹਨੂੰ ਘੇਰੇ ਦੇ ਨਾਲ, ਤਾਂ ਸਮ ਸਮਝ ਲਓ ਕਿ ਲਗਭਗ ਅੱਠ ਚੌਕਾ ਬੱਤੀ ਤੇ ਲਗਭਗ ਸਾਢੇ ਤਿੰਨ ਲੱਖ ਰੁਪਈਆ ਸਾਡਾ ਇੱਕ ਏਕੜ ਦੇ ਵਿੱਚ ਪਿੱਲਰਾਂ ਦੇ ਉੱਪਰ ਖਰਚਾ ਆ ਜਾਂਦਾ ਹੈ। ਅਤੇ ਜੇ ਬੂਟੇ ਗੱਲ ਕਰੀਏ ਸਾਢੇ ਸਤਾਰਾਂ ਸੌ ਬੂਟਾ ਸਾਡਾ ਲੱਗਦਾ, ਅਤੇ ਜੇ ਅਸੀਂ ਪੰਜਾਹ ਰੁਪਈਏ ਨੂੰ ਬੂਟੇ ਦੀ ਗੱਲ ਕਰੀਏ ਤਾਂ ਤੁਸੀਂ ਲਾ ਲਓ ਕਿ ਲਗਭਗ ਪਚਾਸੀ ਤੋਂ ਨੱਬੇ ਹਜ਼ਾਰ ਰੁਪਈਆ ਸਾਡਾ ਬੂਟਿਆਂ ਦੇ ਉੱਪਰ ਲੱਗ ਜਾਂਦਾ, ਅਤੇ ਲਗਭਗ ਸਾਡਾ ਸਵਾ ਚਾਰ ਜਾਂ ਸਾਢੇ ਚਾਰ ਲੱਖ ਰੁਪਈਆ ਜਿਹੜਾ ਡਰੈਗਨ ਫਰੂਟ ਦੀ ਜਿਹੜਾ ਢਾਂਚਾ ਏ ਉਹਦੇ ਉੱਪਰ ਸਾਨੂੰ ਲਗਾਉਣਾ ਪੈਣਾ, ਅਤੇ ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਹੈ ਇਹਦੀ ਕਾਸ਼ਤ ਸ਼ੁਰੂ ਕਰ ਸਕਦੇ ਹਾਂ। ਅਤੇ ਇਸੇ ਲੜੀ ਦੇ ਵਿੱਚ ਮੈਂ ਇੱਕ ਹੋਰ ਅੱਗੇ ਗੱਲ ਦੱਸਣੀ ਚਾਹੁੰਦਾ ਕਿ ਕਈ ਵਾਰ ਸਾਨੂੰ ਅਣਪ੍ਰਮਾਣਿਤ ਕਿਸਮਾਂ, ਜਿਸ ਦੇ ਵਿੱਚ ਅਸੀਂ ਦੇਖਿਆ ਕਿ ਅਸੀਂ ਲਗਭਗ ਪੰਦਰਾਂ ਅਠਾਰਾਂ ਕਿਸਮਾਂ 'ਤੇ ਕੰਮ ਕੀਤਾ, ਉਹਨਾਂ ਦੇ ਵਿੱਚ ਅਸੀਂ ਦੋ ਕਿਸਮਾਂ ਲੈ ਕੇ ਆਏ ਹਾਂ, ਜਿਹੜੀ ਡਰੈਗਨ ਜਿਹੜੀ ਰੈੱਡ ਵਨ ਹੈ ਅਤੇ ਡਰੈਗਨ ਵਾਈਟ ਵਨ। ਇਹ ਦੋਏ ਕਿਸਮਾਂ ਬਹੁਤ ਵਧੀਆ। ਕਈ ਵਾਰ ਇਹ ਹੁੰਦਾ ਕਿ ਕਿਸੇ ਜਿਹੜਾ ਬੇ ਭਰੋਸੇ ਵਸੀਲੇ ਤੋਂ ਜਾਂ ਜਿਹੜੀਆਂ ਅਨਰਜਿਸਟਰਡ ਨਰਸਰੀਆਂ ਉਹਨਾਂ ਤੋਂ ਅਸੀਂ ਬੂਟੇ ਜਾਂ ਅਨਪ੍ਰਮਾਣਿਤ ਕਿਸਮਾਂ ਲੈ ਲੈਂਦੇ ਹਾਂ, ਤਾਂ ਸਾਡੀ ਇਹੀ ਅਪੀਲ ਹੈ ਕਿ ਅਸੀਂ ਇਹ ਦੋ ਕਿਸਮਾਂ ਤੋਂ ਬਿਨਾਂ ਹੋਰ ਜਿਹੜੇ ਡਰੈਗਨ ਫਰੂਟ ਹੈ ਉਹਨਾਂ ਦੀ ਕਾਸ਼ਤ ਨਾ ਕਰੀਏ, ਉਹਨਾਂ ਤੋਂ ਬੂਟੇ ਨਾ ਲਈਏ। ਜਿਹੜੀਆਂ ਇਹ ਦੋ ਪ੍ਰਮਾਣਿਤ ਕਿਸਮਾਂ ਇਹਨਾਂ ਦੇ ਬੂਟੇ ਲੈ ਕੇ ਹੀ ਅਸੀਂ ਜਿਹੜੀ ਡਰੈਗਨ ਫਰੂਟ ਦੀ ਉਹ ਕਾਸ਼ਤ ਕਰੀਏ।
ਜਿੱਦਾਂ ਕੈਕਟਸ ਵੈਰਾਈਟੀ ਹੈ, ਬਟ ਇਹ ਰੇਨ ਫੋਰੈਸਟ ਦਾ ਕੈਕਟਸ ਹੈ, ਇਸ ਲਈ ਇਹਨੂੰ ਪਾਣੀ ਵੀ, ਬਰਸਾਤ ਵੀ ਵਧੀਆ ਲੱਗਦੀ ਹੈ ਤੇ ਖਾਦਾਂ ਵੀ ਵਧੀਆ ਲੱਗਦੀਆਂ ਨੇ। ਖਾਦਾਂ ਦੀ ਗੱਲ ਕਰੀਏ ਤਾਂ ਇਹ ਰੂੜੀ, ਜਿਹੜੀ ਦੇਸੀ ਖਾਦ ਜਾਂ ਮੁਰਗੀਆਂ ਦੀ ਖਾਦ, ਉਹਨੂੰ ਬਹੁਤ ਵਧੀਆ ਰਿਸਪੌਂਡ ਕਰਦੀ ਹੈ। ਆਪਾਂ ਦਸੰਬਰ ਦੇ ਵਿੱਚ ਇਹਨੂੰ ਵਧੀਆ ਇੱਕ ਖੰਭੇ ਨੂੰ ਤੀਹ ਚਾਲੀ ਕਿਲੋ ਰੂੜੀ ਪਾ ਦੇਣੀ ਹੈ ਜਾਂ ਇੱਕ ਚਾਰ ਪੰਜ ਸੌ ਗ੍ਰਾਮ ਮੁਰਗੀਆਂ ਦੀ ਖਾਦ ਪਾ ਦੇਣੀ ਹੈ, ਤੇ ਆਪਾਂ ਇਹਨੂੰ ਨਾਲ ਡੀ ਏ ਪੀ ਤੇ ਐਨ ਪੀ ਕੇ ਵੀ ਪਾ ਸਕਦੇ ਹਾਂ, ਤੇ ਫੋਲੀਅਰ ਐਪਲੀਕੇਸ਼ਨ ਦੇ ਵਿੱਚ ਐਨ ਪੀ ਕੇ ਵੀ ਯੂਜ਼ ਹੋ ਸਕਦਾ, ਤੇ ਮਤਲਬ ਖਾਦਾਂ ਨੂੰ, ਫਰਟੀਲਾਈਜ਼ਰ ਨੂੰ ਬਹੁਤ ਸੋਹਣਾ ਰਿਸਪੌਂਡ ਕਰਦਾ ਤੇ ਬਹੁਤਾ ਕੁਝ ਖਰਚਾ ਨਹੀਂ ਹੈਗਾ ਇਹਦਾ। ਜੇ ਮੈਂ ਗੱਲ ਕਰਾਂ, ਜੇ ਆਪਣਾ ਪੂਰਾ ਸਾਲ ਦਾ ਜਿਹੜਾ ਸਟਾਰਟਿੰਗ ਆਪਾਂ ਇੱਕ ਵਾਰੀ ਲਾਉਣਾ, ਬਸ ਉਹ ਖਰਚਾ ਹੈਗਾ ਇਹਦਾ, ਨੋ ਡਾਊਟ। ਬਟ ਉਸ ਤੋਂ ਬਾਅਦ ਜੇ ਗੱਲ ਕਰਾਂ ਪੂਰੇ ਸਾਲ ਦਾ, ਵੱਧ ਤੋਂ ਵੱਧ ਮੈਨੂੰ ਨਹੀਂ ਲੱਗਦਾ ਇਹ ਤੇ ਪੰਦਰਾਂ ਕੁ ਹਜ਼ਾਰ ਰੁਪਏ ਤੋਂ ਵੱਧ ਇਹ ਤੇ ਖਰਚਾ ਆਉਣਾ ਪੂਰੇ ਏਕੜ ਦਾ, ਕਿਉਂਕਿ ਇਹਦੇ ਤੇ ਸਿਰਫ ਦੇਸੀ ਖਾਦ ਪੈਣੀ ਹੈ ਤੇ ਸਿਰਫ ਇੱਕ ਜਿਹੜਾ D A P N P K ਪੈਣਾ ਤੇ ਇੱਕ ਫੰਗਸ ਦੇ ਦੋ ਸਪਰੇਅ ਹੋਣੇ ਆ। ਉਸ ਤੋਂ ਇਲਾਵਾ ਨਾ ਇਹਨੂੰ ਸੁੰਡੀ ਪੈਂਦੀ, ਨਾ ਇਹਨੂੰ ਤੇਲਾ ਪੈਂਦਾ, ਤੇ ਮਤਲਬ ਕੋਈ ਬਿਮਾਰੀ ਹੈ ਹੀ ਨਹੀਂ ਇਹਨੂੰ ਜ਼ਿਆਦਾ। ਤੇ ਫਰੂਟ ਵਧੀਆ ਮਾਰਕੀਟਿੰਗ ਹੋ ਰਹੀ ਹੈ, ਵਧੀਆ ਸੋਹਣਾ ਰੇਟ ਵਿਕਦਾ ਪਿਆ। ਆਉਣ ਵਾਲੇ ਟਾਈਮ 'ਚ ਰੇਟ ਘਟੂਗਾ ਵੀ ਤਾਂ ਵੀ ਵਧੀਆ ਮੁਨਾਫਾ ਹੋਊਗਾ ਇਹਦੇ 'ਚ। ਜੇ ਤਾਂ ਤੁਸੀਂ ਇੰਟਰਕ੍ਰੋਪਿੰਗ ਕਰਨੀ ਹੈ, ਅੰਤਰ ਫਸਲਾਂ ਲੈਣੀਆਂ, ਹੋਰ ਤੁਸੀਂ ਨਾਲ ਇਹਦੇ ਖੇਤੀ ਕਰਨਾ ਚਾਹੁੰਦੇ ਹੋ, ਤਾਂ ਇਹਦੀ ਜਿਹੜੀ ਲਾਈਨ ਹੈ ਰੋ ਟੂ ਰੋ ਤੁਸੀਂ ਬਾਰਾਂ ਫੁੱਟ ਰੱਖ ਸਕਦੇ ਹੋ। ਉਹਦੇ 'ਚ ਤੁਸੀਂ ਝੋਨੇ ਨੂੰ ਛੱਡ ਕੇ ਤੇ ਉੱਚੀ ਫਸਲਾਂ ਨੂੰ ਛੱਡ ਕੇ, ਮੱਕੀ ਫਿਰ ਵੀ ਹੋ ਜਾਂਦੀ ਹੈ, ਤੁਸੀਂ ਝੋਨੇ ਨੂੰ ਛੱਡ ਕੇ ਜੋ ਮਰਜ਼ੀ ਲਾ ਲਓ, ਚਾਹੇ ਮੱਕ ਗੋਭੀ ਲਾ ਲਓ, ਸਰ੍ਹੋਂ ਲਾ ਲਓ, ਲਸਣ ਲਾ ਲਓ, ਪਿਆਜ਼ ਲਾ ਲਓ, ਗੋਭੀ ਲਾ ਲਓ, ਮੂੰਗਫਲੀ ਲਾ ਲਓ, ਜੋ ਮਰਜ਼ੀ ਲਾ ਲਓ, ਚਾ ਈਵਨ ਕਿ ਆ ਬਰਸੀਮ ਪੱਠੇ ਵੀ ਹੋ ਜਾਂਦੇ ਆ ਵਿੱਚ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਨਹੀਂ, ਸਿਰਫ ਅਸੀਂ ਫਲ ਦੀ ਖੇਤੀ ਕਰਨੀ, ਡਰੈਗਨ ਦੀ ਖੇਤੀ ਕਰਨੀ ਹੈ, ਤਾਂ ਤੁਸੀਂ ਇਹਦਾ ਜੋ ਫਾਸਲਾ ਹੈ ਰੋ ਟੂ ਰੋ ਦਸ ਰੱਖ ਸਕਦੇ ਹੋ। ਉਹਦੇ ਨਾਲ ਤੁਹਾਡੀਆਂ ਲਾਈਨਾਂ ਵੱਧ ਜਾਣਗੀਆਂ, ਡਰੈਗਨ ਦੀ ਵੱਧ ਬੂਟੇ ਆ ਜਾਣਗੇ, ਤਾਂ ਤੁਸੀਂ ਸਿਰਫ ਡਰੈਗਨ ਕਰ ਸਕਦੇ ਹੋ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਨਹੀਂ ਜੀ ਨਾਲ ਹੋਰ ਖੇਤੀ ਕਰਨੀ ਹੈ, ਤਾਂ ਤੁਸੀਂ ਇਹਦਾ ਰੋ ਟੂ ਰੋ ਜਿਹੜਾ ਡਿਸਟੈਂਸ ਹੈ ਉਹ ਬਾਰਾਂ ਫੁੱਟ ਰਹੂਗਾ, ਜਿਹੜਾ ਖੰਭੇ ਤੋਂ ਖੰਭਾ ਹੈ ਉਹ ਸੱਤ ਫੁੱਟ ਤੇ ਰਹੂਗਾ। ਇਹ ਗੋਲ ਚੱਕਰ ਵਾਲੇ ਦੀ ਵਿਧੀ ਹੈ। ਜਿਹੜਾ ਟਰੈਲਿਸ ਦੀ ਵਿਧੀ ਹੈ, ਜੇ ਤੁਸੀਂ ਵਿੱਚ ਹੋਰ ਕ੍ਰੌਪਸ ਲੈਣੀ ਹੈ ਉਹ ਬਾਰਾਂ ਬਾਈ ਦਸ ਤੇ ਲੱਗਣਾ, ਜੇ ਇਕੱਲਾ ਟਰੈਲਿਸ ਡਰੈਗਨ ਕਰਨਾ ਫਿਰ ਦਸ ਬਾਈ ਦਸ ਤੇ ਲੱਗਣਾ। ਮੈਂ ਤਾਂ ਹਰ ਇੱਕ ਨੂੰ ਇਹੀ ਸੁਨੇਹਾ ਦਿੰਨਾ, ਤੁਸੀਂ ਇੱਕ ਕਿੱਲਾ ਨਾ ਸਹੀ ਸਿਰਫ ਦਸ ਖੰਭੇ ਲਾਓ ਆਪਣੇ ਖੇਤ ਦੀ ਵੱਟ ਤੇ, ਜਿਹੜੀ ਵਾਧੂ ਪਈ ਆ, ਜਿਹਦੇ 'ਚ ਕੁਝ ਨਹੀਂ ਹੁੰਦਾ, ਉੱਥੇ ਦਸ ਖੰਭੇ ਸਾਈਡ ਤੇ ਲਾ ਦਿਓ। ਤੁਹਾਡਾ ਘਰ ਦਾ ਫਰੂਟ ਹੋਊਗਾ, ਨਾਲੇ ਤੁਹਾਨੂੰ ਇੱਕ ਤਜਰਬਾ ਆਊਗਾ ਕਿ ਤੁਸੀਂ ਹੁਣ ਅੱਜ ਮਾਰਕੀਟ 'ਚ ਅੱਜ ਡਰੈਗਨ ਫਰੂਟ ਅੱਜ ਲੈਣ ਜਾਓ ਤਾਂ ਤੁਹਾਨੂੰ ਤਿੰਨ ਸੌ ਰੁਪਏ ਕਿੱਲੋ ਤੋਂ ਘੱਟ ਨਹੀਂ ਮਿਲਣਾ। ਜੇ ਤੁਸੀਂ ਖੁਦ ਉਗਾਓਗੇ ਤੁਹਾਨੂੰ ਸਾਲ ਦੇ ਵਿੱਚ ਡਰੈਗਨ ਤੁਹਾਡੇ ਹੱਥ 'ਚ ਹੋਊਗਾ, ਤੁਹਾਡੇ ਘਰ ਦੇ ਤੁਹਾਡੇ ਬੱਚੇ ਖਾਣਗੇ ਤੇ ਤੁਹਾਨੂੰ ਤਜਰਬਾ ਵੀ ਆਊਗਾ। ਆਉਣ ਵਾਲੇ ਟਾਈਮ 'ਚ ਤੁਹਾਨੂੰ ਪਤਾ ਲੱਗ ਜੂਗਾ, ਪ੍ਰੈਕਟੀਕਲ ਆ ਜਾਊਗਾ ਤੁਸੀਂ ਤੁਹਾਡਾ ਕੀ ਲਾਗਤ ਹੈ, ਕੀ ਨਿਕਲਿਆ ਤੇ ਕਿੰਨਾ ਸੌਖਾ ਹੈ। ਤੁਹਾਨੂੰ ਆਪ ਮਹਿਸੂਸ ਹੋਊਗਾ ਕਿ ਤੁਸੀਂ ਆਪ ਇਹ ਬਾਗਬਾਨੀ ਵਿੱਚ ਆਉਂਗੇ ਤੇ ਤੁਸੀਂ ਸ਼ੁਰੂਆਤ ਛੋਟੇ ਤੋਂ ਕਰ ਸਕਦੇ ਹੋ।
ਦਸ ਖੰਭੇ ਤੋਂ ਵੀ ਕਰ ਸਕਦੇ ਹੋ, ਪੰਜਾਹ ਖੰਭੇ ਤੋਂ ਵੀ ਕਰ ਸਕਦੇ ਹੋ, ਸੌ ਖੰਭੇ ਤੋਂ ਵੀ ਕਰ ਸਕਦੇ ਹੋ। ਆਪਣੇ ਹਿਸਾਬ ਨਾਲ, ਜਗ੍ਹਾ ਦੇ ਹਿਸਾਬ ਨਾਲ ਲਾਓ। ਮੈਂ ਨਹੀਂ ਕਹਿੰਦਾ ਪੂਰਾ ਖੇਤ ਕਵਰ ਕਰੋ, ਚਾਹੇ ਇੱਕ ਬਾਊਂਡਰੀ ਤੇ, ਇਕੱਲਾ ਬਾਊਂਡਰੀ ਤੇ ਵੀ ਲਾ ਸਕਦੇ ਹੋ ਤੁਸੀਂ। ਇਹ ਤੇ ਲਾਓਗੇ, ਬਹੁਤ ਸੋਹਣੀ ਇਹਦੀ ਇਨਕਮ ਆਊਗੀ ਤੇ ਬਹੁਤ ਸੋਹਣਾ ਰਿਟਰਨ ਆਊਗਾ ਤੇ ਤੁਹਾਡਾ ਪ੍ਰੈਕਟੀਕਲ ਵੀ ਹੋ ਜਾਊਗਾ। ਮੇਰਾ ਸਾਰੇ ਨੌਜਵਾਨਾਂ ਨੂੰ ਇਹੀ ਸੁਨੇਹਾ ਹੈ ਕਿ ਆਪਾਂ ਵੀਹ ਪੱਚੀ ਲੱਖ ਲਾ ਕੇ ਕੈਨੇਡਾ ਦਾ ਜਾਂਦੇ ਪਏ ਹਾਂ। ਜੇ ਤੁਹਾਡੇ ਕੋਲ ਇੱਕ ਕਿੱਲਾ ਪੈਲੀ ਹੈਗੀ ਹੈ ਤਾਂ ਚਾਰ ਪੰਜ ਲੱਖ ਲਾ ਕੇ ਡਰੈਗਨ ਲਾ ਸਕਦੇ ਹੋ। ਜੋ ਅੱਜ ਦਾ ਜੋ ਰੇਟ ਹੈ, ਮੈਂ ਕਹਿੰਦਾ ਪੰਜਾਹ ਰੁਪਏ ਵੀ ਰੇਟ ਰਹੂਗਾ ਤਾਂ ਵੀ ਤਿੰਨ ਤੋਂ ਚਾਰ ਲੱਖ ਰੁਪਇਆ ਤੁਹਾਨੂੰ ਸਾਲ ਦਾ ਬਚੂਗਾ। ਉਸ ਹਿਸਾਬ ਨਾਲ ਤੁਸੀਂ ਆਪਣੀ ਪੈਲੀ ਵਧਾ ਸਕਦੇ ਹੋ, ਕੰਮ ਕਰ ਸਕਦੇ ਹੋ। ਆਉਣ ਵਾਲੇ ਟਾਈਮ 'ਚ ਇਹ ਜ਼ਮੀਨ ਦਾ ਮੁੱਲ ਤੁਹਾਨੂੰ ਹੁਣ ਨਹੀਂ ਪਤਾ ਲੱਗਣਾ, ਵੇਚ ਵੇਚ ਕੇ ਬਾਹਰ ਜਾਂਦੇ ਪਏ ਹੋ। ਜਦੋਂ ਪੰਜ ਦਸ ਸਾਲ ਪੰਜ ਦਸ ਸਾਲਾਂ ਬਾਅਦ ਆਉਂਗੇ, ਤੁਹਾਨੂੰ ਇਹੀ ਜ਼ਮੀਨ ਮਿਲਣੀ ਨਹੀਂ, ਆਪਾਂ ਲੈ ਨਹੀਂ ਸਕਾਂਗੇ, ਉਹ ਆਪਾਂ ਲੈ ਹੀ ਨਹੀਂ ਸਕਾਂਗੇ, ਕੈਨੇਡਾ ਦੀ ਕਮਾਈਆਂ ਵੀ ਨਹੀਂ ਲੈ ਸਕਣਗੀਆਂ। ਇਸ ਕਰਕੇ ਮੇਰਾ ਇਹੀ ਸੁਨੇਹਾ, ਖੇਤੀ ਨਾਲ ਜੁੜੋ, ਇਹਨੂੰ ਲਾਹੇਵੰਦ ਧੰਦਾ ਬਣਾਓ ਤੇ ਸ਼ਰਮ ਛੱਡੋ। ਆਪਾਂ ਕੈਨੇਡਾ ਜਾ ਕੇ ਮਿਹਨਤ ਕਰ ਸਕਦੇ ਹਾਂ, ਆਪਾਂ ਇੱਥੇ ਇੱਕ ਜੂਸ ਦਾ ਸਟਾਲ ਨਹੀਂ ਲਾ ਸਕਦੇ? ਆਪਾਂ ਮੇਰਾ ਕਿੰਨੂ ਦਾ ਬਾਗ ਹੈ, ਮੈਂ ਕਿੰਨੂ ਦਾ ਲੈ ਕੇ ਇੱਕ ਜੂਸ ਕਾਊਂਟਰ ਲਾ ਸਕਦਾ। ਜੇ ਉਹਨੂੰ ਲਾਵਾਂਗੇ ਤਾਂ ਹੀ ਕਮਾਈ ਆ। ਜੇ ਆਪਾਂ ਕਵਾਂਗੇ ਆਪਾਂ ਸ਼ਰਮ ਕਰੀ ਜਾਣੀ ਹੈ, ਕੈਨੇਡਾ ਜਾ ਕੇ ਸ਼ਰਮ ਲਾਹ ਦਿੰਦੇ ਆ, ਪਰ ਇੱਥੇ ਵੀ ਸ਼ਰਮ ਲਾਉਣੀ ਚਾਹੀਦੀ ਹੈ। ਆਪਣੇ ਕੰਮ 'ਚ ਕੋਈ ਸ਼ਰਮ ਨਹੀਂ ਹੁੰਦੀ।
ਕਿਸਾਨ ਬਹੁਤ ਛੋਟੇ ਪੱਧਰ ਤੋਂ ਡਰੈਗਨ ਫਲ ਦੀ ਬਾਗਬਾਨੀ ਵੱਲ ਆ ਸਕਦੇ ਹਨ। ਹੌਲੀ-ਹੌਲੀ ਜਦੋਂ ਇਸ ਫਲ ਦੀ ਬਾਗਬਾਨੀ ਕਰਨ ਦਾ ਤਜਰਬਾ ਕਿਸਾਨ ਨੂੰ ਹੋ ਜਾਵੇ ਤਾਂ ਉਹ ਇਸ ਦਾ ਰਕਬਾ ਵਧਾ ਵੀ ਸਕਦੇ ਹਨ। ਡਰੈਗਨ ਫਲ ਦੀ ਬਾਗਬਾਨੀ ਲਈ ਤਕਨੀਕੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ, ਜਿਸ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਬਾਗਬਾਨੀ ਵਿਭਾਗ ਪੰਜਾਬ ਹਮੇਸ਼ਾ ਤਿਆਰ ਰਹਿੰਦਾ ਹੈ। ਪੰਜਾਬ ਦੇ ਕਿਸਾਨ ਦੀ ਆਰਥਿਕ ਖੁਸ਼ਹਾਲੀ ਲਈ ਡਰੈਗਨ ਫਲ ਦੀ ਬਾਗਬਾਨੀ ਰੰਗ ਲਿਆ ਰਹੀ ਹੈ।
आज के नए भारत का किसान पहले से अधिक समृद्ध, सशक्त और आत्मनिर्भर है। प्रधानमंत्री श्री नरेंद्र मोदी जी के नेतृत्व में पिछले दस वर्षों में लगातार कृषि और कृषक को और ऊर्जावान बनाने के लिए कई कदम उठाए गए हैं।
पीएम किसान निधि ने उनकी बहुत बड़ी चिंता को कम कर दिया है। दो लाख करोड़ रुपए से ज्यादा सीधे किसानों के बैंक खातों में ट्रांसफर किए गए।
इन्हीं में से एक महत्वपूर्ण कदम है पीएम किसान सम्मान निधि योजना। समृद्धि और खुशहाली पर केंद्रित सशक्त कदम, जिसके चलते भारत के अन्नदाता आधुनिक खेती द्वारा खाद्य उत्पादन में रिकॉर्ड बढ़ोतरी कर रहे हैं। इसमें पात्र किसानों को साल में चार महीने के अंतराल पर तीन किश्तों में डायरेक्ट बैंक ट्रांसफर यानी डी बी टी द्वारा छह हजार रुपए की राशि प्राप्त हो रही है।
सीधे बैंक खातों में आती इस वित्तीय सहायता से किसान अपने आर्थिक मामलों को बेहतर ढंग से प्रबंधित करते हैं। लाखों किसानों का जीवन सुधरने लगा है।
আমি এই কিষাণ সম্মান নিধি পেয়ে আমি খুব উপকৃত হয়, আমি নিজেও সম্মানিত হই।
विकसित भारत की परिकल्पना किसानों की वित्तीय जरूरतों को पूरा करने और उन्हें कृषक हितैषी और टिकाऊ खेती के लिए सशक्त बनाने पर केंद्रित है। इस योजना से किसानों को लाभ भी हुआ और जोखिम लेने की क्षमता भी बढ़ी। किसान लाभार्थी अपने खाता संख्या की जांच, रजिस्ट्रेशन और अन्य सेवाओं के लिए पीएम किसान योजना के अपग्रेडेड मोबाइल ऐप का उपयोग कर सकते हैं। पीएम किसान योजना देश भर के किसानों के लिए लाई है एक नया सवेरा। तभी तो हर किसान का समृद्धि और सामर्थ्यवान होने का सपना हो रहा है पूरा। देश के किसान भाइयों और बहनों को उनकी मेहनत का मान सम्मान दिलाने के लिए प्रधानमंत्री माननीय श्री नरेंद्र मोदी जी द्वारा आज पीएम किसान योजना की पंद्रहवीं किस्त जारी की जा रही है, जिसमें आठ करोड़ किसानों को अठारह हजार करोड़ से अधिक की धनराशि का हस्तांतरण किया जा रहा है।